ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਦੇਸ਼ ਦੀ ਪਹਿਲੀ ਮਿਸ ਇੰਡੀਆ ਦਾ ਦੇਹਾਂਤ, ਇਕਿਆਸੀ ਸਾਲ ਦੀ ਉਮਰ ਵਿੱਚ ਲਏ ਆਖਰੀ ਸਾਹ। ਦੇਸ਼ ਦੀ ਪਹਿਲੀ ਮਿਸ ਇੰਡੀਆ ਤੇ ਮਸ਼ਹੂਰ ਫੈਸ਼ਨ ਪੱਤਰਕਾਰ ਮੇਹਰ ਕੈਸਟੈਲੀਨੋ ਦਾ ਇਕਿਆਸੀ ਸਾਲ ਦੀ ਉਮਰ ਵਿੱਚ ਬੁੱਧਵਾਰ ਨੂੰ ਦੇਹਾਂਤ ਹੋ ਗਿਆ। ਮੁੰਬਈ ਵਿੱਚ ਪੈਦਾ ਹੋਈ ਮੇਹਰ ਨੇ ਉੱਨੀ ਸੌ ਚੌਂਹਠ ਵਿੱਚ ਫੇ ਫੇਮਿਨਾ ਮਿਸ ਇੰਡੀਆ ਦਾ ਖਿਤਾਬ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ। ਉਹ ਇਹ ਸਨਮਾਨ ਹਾਸਲ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਸੀ ਅਤੇ ਉਹਨਾਂ ਨੇ ਮਿਸ ਯੂਨੀਵਰਸ ਯੂਨੀਵਰਸ ਅਤੇ ਮਿਸ ਯੂਨਾਈਟਿਡ ਨੇਸ਼ਨਸ ਮੁਕਾਬਲੇ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਫੈਸ਼ਨ ਪੱਤਰਕਾਰੀ ਵਿੱਚ ਲੰਬਾ ਅਤੇ ਅਸਰਦਾਰ ਕੈਰੀਅਰ ਬਣਾਇਆ ਤੇ ਉੱਨੀ ਸੌ ਤਿਹੱਤਰ ਵਿੱਚ ਪੱਤਰਕਾਰੀ ਦੀ ਸ਼ੁਰੂਆਤ ਕਰਨ ਵਾਲੀ ਮੇਹਰ ਕੈਸਟੀਲੀਨੋ ਨੇ ਫੈਸ਼ਨ, ਲਾਈ ਲਾਈ ਲਾਈਫ ਲਾਈਫ ਸਟਾਈਲ ਦੀ ਤੇ ਸੁੰਦਰਤਾ ਨਾਲ ਜੁੜੇ ਵਿਸ਼ਿਆਂ ਤੇ ਦੇਸ਼ ਵਿਦੇਸ਼ਾਂ ਵਿੱਚ ਕਈ ਪ੍ਰਮੁੱਖ ਪ੍ਰਕਾਸ਼ਨਾਂ ਵਿੱਚ ਲਿਖਿਆ ਤੇ ਉਹਨਾਂ ਨੇ ਫੈਸ਼ਨ ਨੂੰ ਸਿਰਫ ਗਲੇਮਰ ਨਹੀਂ, ਬਲਕਿ ਇੱਕ ਇੰਡਸਟਰੀ ਦੇ ਰੂਪ ਵਿੱਚ ਦੇਖਣ ਦੀ ਸੋਚ ਨੂੰ ਬੜ੍ਹਾਵਾ ਦਿੱਤਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।